ਇੱਕ ਦੇਸ਼ ਦੀ ਕਰੰਸੀ ਜਿੰਨੀ ਸਟਰੋਂਗ ਹੁੰਦੀ ਹੈ, ਕਿਹਾ ਜਾਂਦਾ ਹੈ ਦੇਸ਼ ਉਨਾ ਹੀ ਸਟਰੋਂਗ ਹੈ। ਅੱਜ ਕੱਲ ਭਾਰਤ ਦੇ ਜਿਹੜੇ ਲੋਕ ਨੇ ਬਾਹਰਲੇ ਮੁਲਕਾਂ 'ਚ ਕਿਉਂ ਜਾ ਕੇ ਕੰਮ ਕਰਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਡਾਲਰ ਤਕੜਾ ਹੈ। ਇੱਕ ਡਾਲਰ ਦਾ ਕਹਿੰਦੇ ਅੱਸੀ ਰੁਪਏ ਪੈਂਦਾ ਹੈ ਨਾ, ਯੂਰੋ ਵਿੱਚ ਜਾਂਦੇ ਨੇ ਸੌ ਰੁਪਏ ਪੈਂਦਾ, ਪਾਉਂਡ ਵਿੱਚ ਕਮਾਉਂਦੇ ਨੇ ਸੌ ਇੱਕ ਸੌ ਦਸ ਰੁਪਏ ਪੈਂਦਾ ਹੈ। ਤੇ ਜਦੋਂ ਦੀ ਅਸੀਂ ਹੋਸ਼ ਸੰਭਾਲੀਏ, ਸਾਰਿਆਂ ਨੂੰ ਪਤਾ ਕਿ ਭਾਰਤ ਦੀ ਜਿਹੜੀ ਕਰੰਸੀ ਹੈ ਉਹ ਕਿਹੜੀ ਹੈ? ਰੁਪੀ। ਆਹ ਸਿੰਬਲ ਤਾਂ ਥੋੜੇ ਸਾਲ ਪਹਿਲਾਂ ਹੀ ਆਇਆ, ਪਹਿਲਾਂ ਰੁਪੀ ਕਹਿੰਦੇ ਸੀਗੇ। ਲੇਕਿਨ ਸੋਚੋ ਕਿ ਭਾਰਤ ਦੇ ਵਿੱਚ ਇੱਕ ਹੋਰ ਕਰੰਸੀ ਆ ਗਈ ਹੈ। ਤੁਹਾਡੇ ਬਟੂਏ ਦੇ ਵਿੱਚ ਹੁਣ ਗਾਂਧੀ ਜੀ ਦੀ ਕਰੰਸੀ ਵਾਲਾ ਆਰ ਬੀ ਆਈ ਵਾਲੇ ਨੋਟ ਦੀ ਥਾਂ ਇੱਕ ਹੋਰ ਤੁਹਾਡੇ ਬਟੂਏ ਵਿੱਚ ਨੋਟ ਪਿਆ ਹੋਊਗਾ, ਬਲਕਿ ਇਕੱਠੇ ਪਿਆ ਹੋਊਗਾ, ਗਾਂਧੀ ਜੀ ਵਾਲਾ ਨੋਟ ਵੀ ਔਰ ਦੂਸਰਾ ਨਵਾਂ ਨੋਟ ਵੀ। ਤਾਂ ਇਹ ਕਿਹੜਾ ਨੋਟ ਹੈ ਜਿਹਨੂੰ ਅਸੀਂ ਜਿਹਦੇ ਨਾਲ ਅਸੀਂ ਦੋਸਤੋ ਡਾਲਰ, ਯੈਨ, ਯੂਰੋ, ਪਾਉਂਡ ਵਾਲੀ ਵਰਗੀ ਕਰੰਸੀ ਨੂੰ ਟੱਕਰ ਦੇਣ ਲੱਗੇ ਆ, ਉਹਦੇ ਬਾਰੇ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਤਾਂ ਜੇ ਤਿਆਰੀ ਕਰ ਰਹੇ ਹੋ ਦੋਸਤੋ Punjab P C S ਦੇ ਪੇਪਰ ਦੀ, ਤਾਂ ਉਹਦੇ 'ਚ ਪ੍ਰੀ ਪਲੱਸ ਮੇਨਸ ਦੀ ਪ੍ਰੋਪਰ ਤਿਆਰੀ ਦੇ ਲਈ ਦੋਸਤੋ ਇਦਾਂ ਦੇ ਟੌਪਿਕ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਪ੍ਰੀ ਵਿੱਚ ਤਾਂ ਸਿਰਫ O M R ਵਿੱਚ ਮਾਰਕ ਕਰਨਾ ਹੈ, ਲੇਕਿਨ ਮੇਨਸ ਵਿੱਚ ਜਾ ਕੇ ਆਨਸਰ ਰਾਈਟਿੰਗ ਕਰਨੀ ਹੁੰਦੀ ਹੈ। ਤੇ ਇਦਾਂ ਦੇ ਜਿਹੜੇ ਕਰੰਟ ਅਫੇਅਰ ਦੇ ਟੌਪਿਕ ਹੁੰਦੇ ਨੇ, ਇਹ ਤੁਹਾਡੇ ਪੇਪਰ ਵਿੱਚ ਆਨਸਰ ਰਾਈਟਿੰਗ ਵਿੱਚ ਤੁਹਾਡੀ ਬਹੁਤ ਮਦਦ ਕਰਨਗੇ। ਤਾਂ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਉਹ ਤੋਂ ਪਹਿਲਾਂ ਦੋਸਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਸਵਾਗਤ ਹੈ, ਮੇਰਾ ਨਾਮ ਹੈ ਗਗਨ। ਤਾਂ ਸ਼ੁਰੂ ਕਰਦੇ ਹਾਂ ਦੋਸਤੋ, ਕਿਹੜੀ ਕਰੰਸੀ ਦੀ ਗੱਲ ਕਰ ਰਹੇ ਹਾਂ, ਲੇਕਿਨ ਉਹ ਤੋਂ ਪਹਿਲਾਂ ਤੁਹਾਨੂੰ ਸਮਝਣਾ ਪੈਣਾ ਇੱਕ ਆਰਗੇਨਾਈਜੇਸ਼ਨ ਬਾਰੇ। ਉਸ ਆਰਗੇਨਾਈਜੇਸ਼ਨ ਦਾ ਨਾਮ ਹੈ ਦੋਸਤੋ ਬ੍ਰਿਕਸ। ਸੁਣਿਆ ਨਾ ਤੁਸੀਂ? ਬ੍ਰਿਕਸ ਸੁਣਿਆ ਹੋਊਗਾ, ਇਹ ਬਹੁਤ ਸਾਰੇ ਬੱਚਿਆਂ ਨੇ ਸੁਣਿਆ ਹੋਊਗਾ। P C S ਦੀ ਤਿਆਰੀ ਕਰ ਰਹੇ ਹੋ ਤਾਂ ਬਿਲਕੁਲ ਹੀ ਸੁਣਿਆ ਹੋਊਗਾ। ਬ੍ਰਿਕਸ ਯਾਨੀ ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ ਤੇ ਸਾਊਥ ਅਫਰੀਕਾ। ਤਾਂ ਦੋਸਤੋ ਇਹ ਜਿਹੜਾ ਸੰਗਠਨ ਹੈ, ਇਹਨਾਂ ਨੇ ਕਿਹਾ ਕਿ ਅਸੀਂ ਇੱਕ ਆਪਣੀ ਨਵੀਂ ਕਰੰਸੀ ਕੱਢਾਂਗੇ, ਜਿਹੜਾ ਅਸੀਂ ਆਪਣੇ ਆਪਸ ਵਿੱਚ ਤਾਂ ਯੂਜ਼ ਕਰਾਂਗੇ ਹੀ ਕਰਾਂਗੇ, ਤੇ ਜਿਹੜੀਆਂ ਕੰਟਰੀਆਂ ਸਾਡੇ ਨਾਲ ਮੰਨ ਲਓ ਐਜ਼ ਅ ਗਰੁੱਪ ਸਾਡੇ ਨਾਲ ਬਿਜ਼ਨਸ ਕਰਨਾ ਚਾਹਣਗੀਆਂ, ਟ੍ਰੇਡ ਕਰਨਾ ਚਾਹਣਗੀਆਂ, ਤਾਂ ਉਹਨਾਂ ਨੂੰ ਵੀ ਦੋਸਤੋ ਅਸੀਂ ਇਹ ਕਰੰਸੀ ਵਿੱਚ ਟ੍ਰੇਡ ਕਰਾਂਗੇ। ਤਾਂ ਆਓ ਗੱਲ ਲੈ ਕੇ ਚੱਲਦੇ ਹਾਂ। ਤਾਂ ਬ੍ਰਿਕਸ ਦੇ ਜਿਹੜੇ ਦੇਸ਼ ਨੇ ਇੱਕ ਆਪਣੀ ਨਵੀਂ ਕਰੰਸੀ ਬਣਾਉਣ ਲੱਗੇ ਨੇ। ਇਹਦੇ ਨਾਲ ਦੋਸਤੋ ਸਭ ਤੋਂ ਜ਼ਿਆਦਾ ਹੌਲ ਪਤਾ ਕਿਹਨੂੰ ਪੈਂਦੇ ਨੇ? ਸਭ ਤੋਂ ਜ਼ਿਆਦਾ ਹੌਲ ਪੈਂਦੇ ਨੇ ਯੂ ਐਸ ਏ ਨੂੰ, ਕਿਉਂਕਿ ਦੁਨੀਆ ਦੀ ਇਸ ਟਾਈਮ ਦੀ ਸਭ ਤੋਂ ਤਾਕਤਵਰ ਕਰੰਸੀ ਜਿਹੜੀ ਦੁਨੀਆ ਦੇ ਇੱਕ ਸੌ ਤਰਾਨਵੇਂ ਚੁਰਾਨਵੇਂ ਦੇਸ਼ਾਂ ਵਿੱਚ ਵਰਤੀ ਜਾਂਦੀ ਹੈ, ਉਹ ਹੈ ਡਾਲਰ। ਹੁਣ ਤੁਸੀਂ ਭਾਰਤ ਦੀ ਕਰੰਸੀ ਦਾ ਨੋਟ ਲੈ ਕੇ ਕਈ ਦੇਸ਼ਾਂ ਵਿੱਚ ਜਾਓ, ਉੱਥੇ ਨਹੀਂ ਚੱਲੂਗਾ, ਤੁਹਾਨੂੰ ਕਨਵਰਟ ਕਰਨ 'ਚ ਵੀ ਪ੍ਰੋਬਲਮ ਹੋਊਗੀ। ਡਾਲਰ ਇੱਕ ਇੱਦਾਂ ਦੀ ਕਰੰਸੀ ਹੈ, ਤੁਸੀਂ ਭਾਰਤ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਨੇਪਾਲ, ਮੋਜ਼ੈਂਬਿਕ, ਤੰਜ਼ਾਨੀਆ, ਇਜਿਪਟ, ਇਥੀਓਪੀਆ, ਜਿੱਥੇ ਜਾਓ ਬਹੁਤ ਆਸਾਨੀ ਨਾਲ ਹੁੰਦੀ ਹੈ। ਤਾਂ ਸਾਡਾ ਅਸੀਂ ਸਰ ਬਣਾ ਕਿਉਂ ਰਹੇ ਹਾਂ ਅਸੀਂ ਕਰੰਸੀ? ਇਹਦੇ ਕਰਕੇ ਹੀ ਬਣਾ ਰਹੇ ਹਾਂ ਤਾਂ ਕਿ ਅਸੀਂ ਆਪਣੀ ਕਰੰਸੀ ਨੂੰ ਵੀ ਥੋੜਾ ਪ੍ਰਮੋਟ ਕਰੀਏ ਤੇ ਯੂ ਐਸ ਏ ਦੀ ਜਿਹੜੀ ਕਰੰਸੀ ਹੈ ਡਾਲਰ, ਉਹਦੇ ਉੱਤੇ ਜਿਹੜਾ ਸਾਡਾ ਝੁਕਾਅ ਰਹਿੰਦਾ ਹੈ, ਸਾਡੀ ਰਿਲਾਇੰਸ ਰਹਿੰਦੀ ਹੈ ਉਹਦੇ ਉੱਤੇ, ਉਹਨੂੰ ਆਪਾਂ ਘੱਟ ਕਰੀਏ। ਸਿੰਪਲ ਜਿਹੀ ਗੱਲ ਹੈ, ਜੇ ਇਸ ਗਰੁੱਪ ਦੇ ਵਿੱਚ ਦੋਸਤੋ ਚਾਈਨਾ ਹੋਊਗਾ, ਜੇ ਇਸ ਗਰੁੱਪ ਦੇ ਵਿੱਚ ਦੋਸਤੋ ਰਸ਼ੀਆ ਹੋਊਗਾ, ਉਹ ਯੂ ਐਸ ਏ ਦੀ ਕਿਸੇ ਵੀ ਚੀਜ਼ ਵਿੱਚ ਸੁਪਰੀਮੇਸੀ ਨੂੰ ਕਿੱਦਾਂ ਸਹੂਗਾ? ਤਾਂ ਇਹਦੇ ਕਰਕੇ ਦੋਸਤੋ ਕਰੰਸੀ ਦੀ ਗੱਲਬਾਤ ਚੱਲੀ ਹੈ। ਤੁਹਾਨੂੰ ਪਤਾ ਹੈ ਚੱਲਦਾ ਹੀ ਰਹਿੰਦਾ ਹੈ, ਠੀਕ ਹੈ। ਅੱਜ ਕੱਲ੍ਹ ਵੀ ਦੋਸਤੋ ਰਸ਼ੀਆ ਉੱਤੇ ਸੈਂਕਸ਼ਨ ਲੱਗੇ ਹੋਏ ਨੇ ਯੂਕਰੇਨ ਦੇ ਯੁੱਧ ਕਰਕੇ, ਤੇ ਸਾਰੀ ਦੁਨੀਆ ਯੂ ਐਸ ਏ ਦੇ ਸਾਹਮਣੇ ਸਿਰ ਝੁਕਾਉਂਦੀ ਹੈ। ਲੇਕਿਨ ਹੁਣ ਉਹ ਟਾਈਮ ਨਹੀਂ ਰਿਹਾ। ਪਹਿਲਾਂ ਇੱਕ ਟਾਈਮ ਹੁੰਦਾ ਸੀਗਾ ਭਾਰਤ ਵੀ ਸੋਚ ਕੇ ਕਰਦਾ ਸੀਗਾ ਗੱਲਾਂ। ਹੁਣ ਭਾਰਤ ਜੀ ਵੀਹ ਹੋਸਟ ਕਰਦਾ ਹੈ, ਬਿਡਨ ਸਾਹਿਬ ਆਉਂਦੇ ਨੇ ਇੱਥੇ, ਤੇ ਭਾਰਤ ਉਸੇ ਸੇਮ ਟਾਈਮ ਤੇ ਰਸ਼ੀਆ ਤੋਂ ਤੇਲ ਵੀ ਲੈਂਦਾ ਹੈ ਤੇ ਭਾਰਤ ਨੂੰ ਕੁਝ ਨਹੀਂ ਕਿਹਾ ਜਾਂਦਾ। ਭਾਰਤ ਦੀ ਇਸ ਟਾਈਮ ਇੱਦਾਂ ਦੀ ਪੋਜੀਸ਼ਨ ਹੈ ਤੇ ਆਪਣਾ ਇਸ ਟਾਈਮ ਇੱਦਾਂ ਦੀ ਪੋਜੀਸ਼ਨ ਨੂੰ ਹੋਰ ਵਧੀਆ ਕਰਨ ਦੇ ਲਈ ਇੱਕ ਨਵੀਂ ਕਰੰਸੀ ਤੋਂ ਬੈਟਰ ਕੋਈ ਚੀਜ਼ ਹੋ ਨਹੀਂ ਸਕਦੀ। ਤਾਂ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਦੋਸਤੋ ਅਡਾਪਟ ਕੀਤੀ ਇੱਕ ਨਵੀਂ ਫੋਰਨ ਪਾਲਿਸੀ ਪਿਛਲੇ ਹਫਤੇ ਤੇ ਆਈਡੈਂਟੀਫਾਈ ਕੀਤਾ ਕਿ ਚਾਈਨਾ ਤੇ ਇੰਡੀਆ ਕਹਿੰਦੇ ਇਹਦੇ ਮੇਨ ਐਲਾਈਜ਼ ਨੇ ਵਰਲਡ ਸਟੇਜ ਤੇ। ਐਲਾਈਜ਼ ਦਾ ਮਤਲਬ ਕੀ ਹੁੰਦਾ ਹੈ? ਦੋਸਤ ਨੇ, ਮਿੱਤਰ ਨੇ ਦੋਸਤੋ। ਤਾਂ ਦੋਸਤੋ according to report, Russian law maker ਆ ਦੋਸਤੋ ਅਲੈਗਜ਼ੈਂਡਰ ਬਾਬਾਕੋਵ, ਇਹਨੇ ਗੱਲ ਕਹੀ ਕਿ ਬ੍ਰਿਕਸ ਨੇਸ਼ਨ ਦੋਸਤੋ ਇੱਕ ਨਵੀਂ ਕਰੰਸੀ ਬਣਾਉਣ ਦੇ ਪ੍ਰੋਸੈਸ ਦੇ ਵਿੱਚ ਹੈਗੇ ਆ ਤੇ it does not defend the dollar or a euro, ਕਿਉਂਕਿ ਅਸੀਂ ਇਹੀ ਚਾਹ ਰਹੇ ਹਾਂ ਕਿ ਅਸੀਂ ਨਾ ਤਾਂ ਡਾਲਰ ਨੂੰ ਡਿਫੈਂਡ ਕਰਾਂਗੇ, ਨਾ ਅਸੀਂ ਯੂਰੋ ਨੂੰ ਡਿਫੈਂਡ ਕਰਾਂਗੇ, ਅਸੀਂ ਆਪਣੀ ਕਰੰਸੀ ਬਣਾਵਾਂਗੇ। ਸਿੰਪਲ ਜਿਹੀ ਗੱਲ ਹੈ, ਇਹ ਜਿਹੜੇ ਪੰਜ ਦੇਸ਼ ਨੇ, ਜੇ ਕਿਸੇ ਨੂੰ ਪਤਾ ਹੋਵੇ ਬ੍ਰਿਕਸ ਕਿੱਦਾਂ ਬਣਿਆ ਸੀਗਾ, ਉਹਨੂੰ ਪਤਾ ਹੋਊਗਾ ਕਿ ਪਹਿਲਾਂ ਬ੍ਰਾਜ਼ੀਲ, ਰਸ਼ੀਆ, ਇੰਡੀਆ ਤੇ ਚਾਈਨਾ ਸੀਗਾ ਤੇ ਚਾਰੇ ਦੇਸ਼ ਇਹਨਾਂ ਦੇ ਸਾਈਜ਼ ਵੱਡੇ, ਡਿਵੈਲਪਿੰਗ ਇਕਨੋਮੀ ਸੀਗੀਆਂ, ਗਰੀਬੀ ਉੱਦਾਂ ਦੀ ਸੇਮ ਇੱਕੋ ਜਿਹੇ ਹਾਲਾਤ ਸੀਗੇ। ਹੁਣ ਸਾਰੇ ਚਾਰੇ ਪੰਜੇ ਕੰਟਰੀਆਂ ਦੋਸਤੋ, ਸਾਊਥ ਅਫਰੀਕਾ ਦੋ ਹਜ਼ਾਰ ਦਸ ਚ ਆ ਕੇ ਜੁੜਿਆ, ਲੇਕਿਨ ਇਹ ਚਾਰੇ ਪੰਜੇ ਕੰਟਰੀਆਂ ਦੋਸਤੋ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧ ਰਹੀਆਂ ਨੇ ਤੇ ਵਰਲਡ ਪਾਵਰਸ ਨੂੰ ਟੱਕਰ ਦੇ ਰਹੀਆਂ ਨੇ। ਤੇ ਕਰੰਸੀ ਇਹ ਤੋਂ ਇਸ ਰਾਹ ਦੇ ਵਿੱਚ ਬਹੁਤ ਹੀ ਵੱਡਾ ਦੋਸਤੋ ਸਿਤਾਰਾ ਲੱਗ ਸਕਦਾ ਹੈ ਸਾਡੇ ਰੂਟ ਦੇ ਵਿੱਚ। ਤਾਂ ਦੋਸਤੋ ਬ੍ਰਿਕਸ ਨੇਸ਼ਨ, ਉਹੀ ਜਿੱਦਾਂ ਬਾਰ-ਬਾਰ ਗੱਲ ਕੀਤੀ ਹੈ, ਨਵੀਂ ਕਰੰਸੀ ਬਾਰੇ ਗੱਲਬਾਤ ਹੋਊਗੀ। ਅਗਲਾ ਜਿਹੜਾ ਲੀਡਰਸ ਦਾ ਸਮਿਟ ਹੋਊਗਾ ਤੇ ਇਸ ਸਾਲ ਦੋਸਤੋ ਸੋਲ੍ਹਵਾਂ ਬ੍ਰਿਕਸ ਦੀ ਬੈਠਕ ਹੋਣ ਵਾਲੀ ਹੈ ਦੋ ਹਜ਼ਾਰ ਚੌਵੀ ਦੀ ਰਸ਼ੀਆ ਦੇ ਵਿੱਚ, ਤੇ ਅਸੀਂ ਜਾਵਾਂਗੇ ਉੱਥੇ, ਸਾਡਾ ਕੋਈ ਸਾਨੂੰ ਕੋਈ ਨਹੀਂ ਰੋਕਦਾ, ਅਸੀਂ ਜਾਵਾਂਗੇ ਉੱਥੇ। ਤਾਂ ਬੇ ਮੁੱਕਦੀ ਗੱਲ ਹੈ, ਬ੍ਰਿਕਸ ਕੰਟਰੀਜ਼ ਦੋਸਤੋ ਇੱਕ ਨਵਾਂ ਆਪਣਾ ਬਣਾ ਰਹੀਆਂ ਨੇ currency, euro, dollar, pound, yen ਵਰਗੀ ਦੋਸਤੋ ਕਰੰਸੀਆਂ ਨੂੰ ਟੱਕਰ ਦੇਣ ਦੇ ਲਈ, ਤੇ ਇਵੈਂਚੁਅਲੀ ਆਪਣੀ ਕਰੰਸੀ ਵੀ ਸਾਡੀ ਸਟਰੋਂਗ ਹੋਊਗੀ। ਤੇ ਉਹਦੇ ਬਾਰੇ ਹੁਣ ਪਹਿਲਾਂ ਥੋੜਾ ਜਿਹਾ ਆਪਾਂ ਬ੍ਰਿਕਸ ਬਾਰੇ ਗੱਲ ਕਰੀਏ, ਉਹ ਤੋਂ ਪਹਿਲਾਂ ਦੇਖੀਏ ਕਿ ਹਜੇ ਰੂਪੀ ਕਿੰਨਾ ਤਗੜਾ ਹੋ ਚੁੱਕਾ ਹੈ। ਆਲਰੇਡੀ ਦੋਸਤੋ ਸਾਡਾ ਜਿਹੜਾ ਰੂਪੀ ਹੈ, ਸਾਡੇ ਜਿਹੜਾ ਆਰ ਬੀ ਆਈ ਹੈ, ਇਹਨੇ ਇੰਡੀਆ ਤੇ ਤੰਜ਼ਾਨੀਆ ਦੇ ਵਿਚਕਾਰ ਨੈਸ਼ਨਲ ਕਰੰਸੀ ਦੀ ਟ੍ਰੇਡਿੰਗ ਨੂੰ ਅਲਾਉ ਕਰ ਦਿੱਤਾ ਹੈ। ਪਹਿਲਾਂ ਕੀ ਹੁੰਦਾ ਸੀਗਾ, ਹੁਣ ਅਸੀਂ ਇੰਡੀਆ ਵਾਲੇ ਨੇ, ਇਹ ਤੰਜ਼ਾਨੀਆ ਵਾਲੇ ਨੇ, ਸਾਡੇ ਲਈ ਕਾਮਨ ਕਰੰਸੀ ਹੁੰਦੀ ਸੀ ਡਾਲਰ। ਅਸੀਂ ਡਾਲਰ 'ਚ ਆਪਣਾ ਰੁਪਈਆ ਕਨਵਰਟ ਕਰਦੇ ਸੀਗੇ, ਫਿਰ ਇਹਨਾਂ ਨੂੰ ਡਾਲਰ ਭੇਜਦੇ ਸੀਗੇ, ਫਿਰ ਇਹ ਆਪਣੀ ਕਰੰਸੀ 'ਚ ਕਨਵਰਟ ਕਰਦੇ ਸੀਗੇ। ਲੇਕਿਨ ਹੁਣ ਬਹੁਤ ਸਾਰੇ ਦੇਸ਼ਾਂ ਨਾਲ ਅਸੀਂ ਡਾਇਰੈਕਟ ਡੀਲ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਰੁਪਈਆ ਦਿੰਦੇ ਨੇ, ਉਹ ਸਾਨੂੰ ਆਪਣੀ ਕਰੰਸੀ ਦਿੰਦੇ ਨੇ। ਇਹ ਵਾਲਾ ਕੰਮ ਚਾਲੂ ਹੋ ਚੁੱਕਾ ਹੈ। ਅਠਾਰਾਂ ਕੰਟਰੀਆਂ ਦੇ ਬੈਂਕਾਂ ਨੂੰ ਆਰ ਬੀ ਆਈ ਦੀ ਮਨਜ਼ੂਰੀ ਮਿਲ ਚੁੱਕੀ ਹੈ ਕਿ ਅਸੀਂ ਹੁਣ ਰੁਪੀ ਦੇ ਵਿੱਚ ਦੋਸਤੋ ਟ੍ਰੇਡ ਕਰਾਂਗੇ। ਸੈਂਟਰ ਵਿੱਚ ਗੱਲ ਦੱਸੀ ਹੈ ਦੋਸਤੋ, ਰਾਜ ਸਭਾ ਵਾਲਿਆਂ ਨੇ ਦੱਸੀ ਹੈ। ਤਾਂ ਰੂਪੀ ਆਲਰੇਡੀ ਦੋਸਤੋ ਸਾਡਾ ਬਹੁਤ ਸਟਰੋਂਗ ਹੋ ਰਿਹਾ। ਕਿਹੜੇ ਕਿਹੜੇ ਦੇਸ਼ ਨੇ? Botswana, Fiji, Germany, Guyana, Israel, Kenya, Malaysia, Mauritius, ਇਹ ਸਾਰੇ ਦੇਸ਼ਾਂ ਵਿੱਚ ਹੁਣ ਤੁਸੀਂ ਰੁਪੀ ਵਿੱਚ ਵੀ ਟ੍ਰੇਡ ਕਰ ਸਕਦੇ ਹੋ। ਤਾਂ ਬਹੁਤ ਹੀ ਬਿਹਤਰ ਚੀਜ਼ ਹੈ ਇਸ ਟਾਈਮ ਭਾਰਤ ਦੇ ਲਈ, ਤੇ ਜਿਸ ਪੋਜੀਸ਼ਨ ਤੇ ਭਾਰਤ ਹੈ, ਇੱਕ ਨਵੀਂ ਕਰੰਸੀ ਉਹ ਉਹ ਵੀ ਜਿਹਦੇ ਵਿੱਚ ਰਸ਼ੀਆ ਤੇ ਚਾਈਨਾ ਵਰਗੇ ਦੇਸ਼ਾਂ ਦੀ ਬੈਕਿੰਗ ਹੋਵੇ, ਇਹ ਤੋਂ ਬਿਹਤਰ ਕੋਈ ਟਾਈਮਿੰਗ ਨਹੀਂ ਹੋ ਸਕਦੀ। ਹੁਣ ਬ੍ਰਿਕਸ ਬਾਰੇ ਗੱਲ ਕਰੀਏ ਤਾਂ ਚੱਕਰ ਕੀ ਸੀਗਾ? ਬ੍ਰਿਕ, ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ, ਇਹਨਾਂ ਚਾਰ ਦੇਸ਼ਾਂ ਦਾ ਇੱਕ ਆਈਡੀਆ ਦਿੱਤਾ ਸੀਗਾ ਯੂ ਐਸ ਏ ਦੇ ਗੋਲਡਮੈਨ ਸੈਕਸ ਦੇ ਜਿਮ ਓ'ਨੀਲ ਨੇ।
ਐਦਾਂ ਨਹੀਂ ਹੋਇਆ ਕਿ ਇਹਨੇ ਆਈਡੀਆ ਦਿੱਤਾ ਤੇ ਫਟਾਫਟ ਬਣਾਤਾ, ਨਹੀਂ। ਫਿਰ ਇਹ ਤੋਂ ਬਾਅਦ ਦੋਸਤੋ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦਾ ਸੈਸ਼ਨ ਹੋਇਆ, ਉੱਥੇ ਇਹਨਾਂ ਚਾਰਾਂ ਕੰਟਰੀਆਂ ਦੇ ਲੀਡਰਸ ਨੇ, ਬ੍ਰਾਜ਼ੀਲ, ਰਸ਼ੀਆ, ਇੰਡੀਆ ਤੇ ਚਾਈਨਾ, ਇਹਨਾਂ ਦੇ ਲੀਡਰਸ ਨੇ ਇੱਕ ਬੈਠਕ ਕੀਤੀ, ਇਨਫਾਰਮਲ ਬੈਠਕ। ਹਜੇ ਵੀ ਬ੍ਰਿਕ ਨਹੀਂ ਬਣਿਆ। ਬ੍ਰਿਕ ਬਣਿਆ ਦੋਸਤੋ ਅੱਗੇ ਜਾ ਕੇ ਦੋ ਹਜ਼ਾਰ ਨੌ ਦੇ ਵਿੱਚ, ਜਦੋਂ ਇਹਨਾਂ ਦੀ ਪਹਿਲੀ ਬੈਠਕ ਹੋਈ। ਤੁਸੀਂ ਕਹੋਗੇ, ਸਰ, ਕਹਿੰਦੇ ਤਾਂ ਇਹਨੂੰ ਬ੍ਰਿਕਸ ਨੇ। ਬਿਲਕੁਲ, ਕਿਉਂਕਿ ਜਸਟ ਅਗਲੇ ਸਾਲ ਦੋ ਹਜ਼ਾਰ ਦਸ ਵਿੱਚ ਦੋਸਤੋ ਸਾਊਥ ਅਫਰੀਕਾ ਨੇ ਵੀ ਜੁਆਇਨ ਕਰ ਲਿਆ। ਤੇ ਅੱਜ ਦੀ ਗੱਲ ਕਰੀਏ, ਦੋ ਹਜ਼ਾਰ ਚੌਵੀ ਦੀ ਗੱਲ ਕਰੀਏ, ਹੁਣ ਬ੍ਰਿਕਸ ਪਲੱਸ ਬਣ ਚੁੱਕਾ ਹੈ। ਬ੍ਰਿਕਸ ਦੇ ਵਿੱਚ ਬ੍ਰਿਕਸ ਦੇ ਨਾਲ ਨਾਲ ਪੰਜ ਹੋਰ ਦੇਸ਼ ਨਵੇਂ ਐਡ ਹੋਏ ਨੇ, ਈਰਾਨ, ਸਾਊਦੀ ਅਰੇਬੀਆ, ਈਜਿਪਟ, ਇਥੋਪੀਆ ਤੇ ਯੂ ਏ ਈ। ਤੇ ਮੂਵਿੰਗ ਫਾਰਵਰਡ ਭਾਰਤ ਕੋਲ ਇੱਕ ਨਵੀਂ ਕਰੰਸੀ ਆ ਜੂਗੀ। ਸੋਚੋ, ਤੁਹਾਡੇ ਬਟੂਏ 'ਚ ਨਵੀਂ ਕਰੰਸੀ ਹੈ, ਬਾਹਰ ਗਏ ਹੋ ਤੁਸੀਂ ਬੱਤਾ ਖਰੀਦਣ ਤੇ ਤੁਹਾਡੇ ਕੋਲ ਰੂਪੀ ਨਹੀਂ ਹੈ, ਲੇਕਿਨ ਤੁਹਾਡੇ ਫੋਨ 'ਚੋਂ ਦੂਜੀ ਕਰੰਸੀ ਹੈ, ਤੁਹਾਡੇ ਫੋਨ 'ਚ, ਤੁਹਾਡੇ ਬਟੂਏ 'ਚ ਦੂਜੀ ਕਰੰਸੀ ਪਈ ਹੋਈ ਹੈ, ਕਿੰਨਾ ਘੈਂਟ ਲੱਗੂਗਾ, ਹੈ ਨਾ? ਐਨੀਵੇ, ਤਾਂ ਇਹ ਦੋਸਤੋ ਤੁਹਾਡੇ ਪੀਸੀਐਸ ਮੇਨਸ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਇਕਨੋਮਿਕਸ ਵਿੱਚ ਜਦੋਂ ਤੁਸੀਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਆਪਣੀ ਕਰੰਸੀ ਬਾਰੇ ਗੱਲ ਕਰਦੇ ਹਾਂ। ਤੁਸੀਂ ਜਦੋਂ ਪੜ੍ਹਦੇ ਹੋ ਇਕਨੋਮਿਕਸ ਬਾਰੇ, ਮੋਨਿਟਰੀ ਪਾਲਿਸੀਜ਼ ਬਾਰੇ ਪੜ੍ਹਦੇ ਹੋ ਤੁਸੀਂ, ਤਾਂ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਕਦੇ ਆਪਣਾ ਰੈਪੋ ਰੇਟ ਵਧਾ ਦਿੰਦੇ ਹਾਂ, ਰੈਪੋ ਰੇਟ ਘਟਾ ਦਿੰਦੇ ਹਾਂ, ਆਪਣਾ ਆਪਣੀ ਕਰੰਸੀ ਨੂੰ ਡੀਵੈਲਿਊ ਕਰ ਦਿੰਦੇ ਹਾਂ, ਤਾਂ ਉਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਤੇ ਐਦਾਂ ਦੇ ਜਿਹੜੇ ਟੌਪਿਕ ਨੇ ਤੁਹਾਡੇ P C S paper point of View ਤੋਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਤੇ ਐਦਾਂ ਦੀ ਹੋਰ ਟੌਪਿਕ ਦੇ ਲਈ ਦੋਸਤੋ ਚੈਨਲ ਨਾਲ ਜੁੜੇ ਰਹੋ। ਵੀਡੀਓ ਦੇ ਕਮੈਂਟਾਂ 'ਚ ਜ਼ਰੂਰ ਕਮੈਂਟ ਕਰਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤਾਂ ਜੋ ਹੋਰ ਤੁਹਾਡੇ ਲਈ ਇਦਾਂ ਦੀਆਂ ਮੈਂ ਵੀਡੀਓਜ਼ ਲੈ ਕੇ ਆਂਦਾ ਰਹਾਂ। ਤੇ ਕੱਲ ਹੈ ਦੋਸਤੋ ਪੱਚੀ ਸਤੰਬਰ, ਤੇ ਕੱਲ ਦੋਸਤੋ ਪੱਚੀ ਸਤੰਬਰ ਨੂੰ ਪੰਜਾਬ ਅੱਡਾ ਚੌਵੀ ਸੱਤ ਦਾ ਪਹਿਲਾ ਫਾਊਂਡੇਸ਼ਨ ਬੈਚ ਸਟਾਰਟ ਹੋਣ ਵਾਲਾ ਹੈ। Punjab P C S Adda two four seven ਦਾ ਪਹਿਲਾ ਫਾਊਂਡੇਸ਼ਨ ਬੈਚ ਸਟਾਰਟ ਹੋਣ ਵਾਲਾ ਹੈ। ਪ੍ਰੀ ਤੇ ਮੇਨਸ ਇੰਟਰਵਿਊ ਤੱਕ ਦੀ ਇਹਦੇ ਵਿੱਚ ਤੁਹਾਡੀ ਤਿਆਰੀ ਹੋਊਗੀ। ਤੇ ਜੇ ਤੁਸੀਂ ਇਹਦੇ 'ਚ ਐਨਰੋਲ ਕਰਨਾ ਚਾਹੁੰਦੇ ਹੋ, ਇਹਦਾ ਪ੍ਰਾਈਸ ਹੈ ਦੋਸਤੋ ਉੱਨੀ ਹਜ਼ਾਰ ਰੁਪਏ। ਇਹਦਾ ਜਿਹੜਾ ਲਿੰਕ ਹੋਊਗਾ ਮੈਂ ਕਮੈਂਟਾਂ 'ਚ ਲਾ ਦੂੰਗਾ। ਤੇ ਡਿਸਕਾਊਂਟ ਪਾਉਣ ਦੇ ਲਈ ਇੱਕ ਡਿਸਕਾਊਂਟ ਕੋਡ ਵਰਤ ਸਕਦੇ ਹੋ ਤੁਸੀਂ Y three eight three Y ਤਿੰਨ ਤਿਰਾਸੀ। ਬਾਕੀ ਦੋਸਤੋ ਪੜ੍ਹਦੇ ਰਹੋ, ਤਗੜੇ ਰਹੋ ਤੇ ਇਦਾਂ ਦੇ ਹੋਰ ਇੰਪੋਰਟੈਂਟ ਦੋਸਤੋ ਸੈਸ਼ਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਲ ਦਾ ਬੈਸਟ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ, ਜੈ ਪੰਜਾਬ।